ਧੀ ਦਾ ਘਰ ਵਸਾਉਣਾ 80% ਮਾਂ ਦੇ ਹੱਥ ਹੈ। ਧੀ ਦਾ ਘਰ ਵਸਾਉਣਾ 80% ਮਾਂ ਦੇ ਹੱਥ ਹੈ। ਪਤਾ ਕਿਉਂ? ਘਰ ਗ੍ਰਸਤੀ ਵਿੱਚ ਬਹੁਤ ਔਕੜਾਂ ਆਉਂਦੀਆਂ ਨੇ, ਬਹੁਤ ਦੁੱਖ ਆਉਂਦੇ ਨੇ, ਗੱਲਾਂ ਉੱਪਰ ਥੱਲੇ ਬਹੁਤ ਹੁੰਦੀਆਂ ਨੇ। ਜਦੋਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ, ਗ੍ਰਸਤ ਇੱਕ ਧਰਮ ਹੈ, ਸਕਲ ਧਰਮ ਹੈ, ਗ੍ਰਸਤ ਪ੍ਰਧਾਨ ਹੈ, ਇਹਦੇ ਵਿੱਚ ਔਕੜਾਂ ਵੀ ਆਉਂਦੀਆਂ ਨੇ। ਔਰ ਸਾਧ ਸੰਗਤ, ਧੀ ਨੇ ਦੁੱਖ ਕਿਹਨੂੰ ਦੱਸਣਾ ਹੁੰਦਾ? ਮਾਂ ਨੂੰ। ਮਾਂ ਨੇ ਦੁੱਖ ਕਿਹਨੂੰ ਦੱਸਣਾ? ਧੀ ਨੂੰ। ਇਹ ਬੜਾ ਨੇੜੇ ਦਾ ਰਿਸ਼ਤਾ ਹੈ। ਜਦੋਂ ਸਹੁਰੇ ਘਰੋਂ ਕੋਈ ਦੁੱਖ ਤਕਲੀਫ ਉਤਾਰ ਚੜ੍ਹਾਅ ਦੀ ਗੱਲ ਧੀ ਆਪਣੀ ਮਾਂ ਨੂੰ ਦੱਸਦੀ ਹੈ, ਤੇ ਜੇ ਤਾਂ ਹੋਵੇ ਮਾਂ ਸਿਆਣੀ, ਜੇ ਮਾਂ ਨੇ ਘਰ ਵਸਾਉਣਾ ਹੋਵੇ ਧੀ ਦਾ, ਫਿਰ ਤਾਂ ਸਿਆਣੀ ਮਾਂ ਇੱਕੋ ਗੱਲ ਕਹਿੰਦੀ ਹੈ, ਧੀਏ ਕੋਈ ਗੱਲ ਨਹੀਂ, ਏਦਾਂ ਹੀ ਔਖੇ ਹੋ ਕੇ ਪੁੱਤ ਘਰ ਚੱਲਦੇ ਆ, ਅਸੀਂ ਵੀ ਔਖੇ ਹੋ ਕੇ ਤੁਹਾਨੂੰ ਪਾਲਿਆ, ਫਿਰ ਕੀ ਹੋਇਆ ਪੁੱਤ, ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ, ਬਹੁਤੀ ਗੱਲ ਦਾ ਗੁੱਸਾ ਨਾ ਕਰਿਆ ਕਰ, ਜੇ ਕੋਈ ਗੱਲ ਹੋਵੇ ਚੁੱਪ ਕਰ ਜਾਈਦਾ ਪੁੱਤ, ਦੋ ਘੜੀ ਚੁੱਪ ਕਰੋ, ਗੱਲਾਂ ਮੁੱਕ ਜਾਂਦੀਆਂ ਨੇ। ਧੀ ਚੰਗੀ ਸਿੱਖਿਆ ਧੀ ਨੂੰ ਮਾਂ ਦਵੇ ਤਾਂ ਧੀ ਦਾ ਘਰ ਵਸ ਜਾਂਦਾ। ਜੇ ਮਾਂ ਕਵੇ ਧੀਏ ਕੋਈ ਗੱਲ ਨਹੀਂ ਪੁੱਤ, ਦੁੱਖ ਆਉਂਦੇ ਰਹਿੰਦੇ ਨੇ, ਫਿਰ ਕੀ ਹੋਇਆ, ਗੱਲਾਂ ਹੁੰਦੀਆਂ ਰਹਿੰਦੀਆਂ, ਤੂੰ ਚੁੱਪ ਕਰ ਜਿਆ ਕਰ 2 ਮਿੰਟ, ਬਹੁਤੇ ਜਵਾਬ ਤਲਬੀ ਮੋਹਰਿਓ ਨਹੀਂ ਕਰੀਦੀ ਪੁੱਤ, ਏਦਾਂ ਹੀ ਔਖੇ ਹੋ ਕੇ ਅਸੀਂ ਤੁਹਾਨੂੰ ਪਾਲਿਆ, ਘਰਾਂ 'ਚ ਇੱਦਾਂ ਚੱਲਦਾ ਹੀ ਰਹਿੰਦਾ। ਜੇ ਧੀ ਨੂੰ ਮਾਂ ਇੰਨੀ ਗੱਲ ਕਵੇ, ਧੀ ਦਾ ਘਰ ਵਸ ਜਾਂਦਾ। ਤੇ ਜੇ ਮੋਹਰਿਓਂ ਮਾਂ ਕਵੇ ਨਾ, ਅੱਛਾ ਤੈਨੂੰ ਏਦਾਂ ਕਹਿੰਦੇ ਨੇ, ਤੂੰ ਬੈਗ 'ਚ ਕੱਪੜੇ ਪਾ ਆ ਜਾ, ਤਾਂ ਫਿਰ ਜੇ ਉਹ ਸੱਦ ਲਵੇ ਫਿਰ ਸਮਝੋ ਵਿਗੜ ਗਿਆ ਕੰਮ। ਜਦੋਂ ਮਾਂ ਸ਼ਹਿ ਦੇਣ ਲੱਗ ਪੈਂਦੀ ਨਾ, ਵੀ ਤੂੰ ਕੱਪੜੇ ਪਾ ਬੈਗ 'ਚ ਆ ਜਾ ਤੂੰ, ਆਪਾਂ ਕੋਈ ਦੇਖ ਲਾਂਗੇ ਇਹਨਾਂ ਨੂੰ, ਵੱਡੇ ਪੈਸੇ ਵਾਲੇ ਅਸੀਂ ਵੀ ਦੇਖ ਲਾਂਗੇ ਇਹਨਾਂ ਨੂੰ ਥਾਣੇ, ਫਿਰ ਉਹ ਧੀ ਵੀ ਆ ਜਾਂਦੀ ਹੈ ਜਦੇ ਹੀ। ਤੇ ਸਾਧ ਸੰਗਤ, ਉਸ ਧੀ ਦਾ ਘਰ ਕਦੇ ਨਹੀਂ ਵਸ ਸਕਦਾ। ਧੀਆਂ ਦੇ ਘਰ ਉਜਾੜਨ ਵਿੱਚ, ਮਾਫ ਕਰਿਓ, ਵਸਾਉਣ ਵਿੱਚ ਵੀ 80% ਮਾਂ ਦਾ ਯੋਗਦਾਨ ਹੈ, ਉਜਾੜਨ ਵਿੱਚ ਵੀ ਮਾਫ ਕਰਿਓ ਫਿਰ ਮਾਂ ਦਾ ਯੋਗਦਾਨ ਹੈ। ਇਸ ਲਈ ਤੁਸੀਂ ਵਸਾਉਣੇ ਘਰ। ਇੱਕ ਨੁਕਤਾ ਹੋਰ ਤੁਹਾਡੇ ਕੰਮ ਆਏਗਾ। ਅੱਜ ਕੱਲ੍ਹ ਸਾਰੇ ਬੱਚਿਆਂ ਕੋਲ ਮੋਬਾਇਲ ਹੈ, ਅੱਗੇ ਵੀ ਦੱਸਿਓ, ਮੋਬਾਇਲ ਚਾਹੀਦਾ ਭਾਈ, ਪੜ੍ਹਨ ਵਾਸਤੇ ਵੀ ਚਾਹੀਦਾ, ਊਂ ਵੀ ਜ਼ਰੂਰਤ ਬਣ ਗਈ ਹੈ, ਮਨੁੱਖੀ ਜੀਵਨ ਦਾ ਅੰਗ ਬਣ ਗਿਆ। ਜਿਹੜੇ ਬੱਚੇ ਸਮਝਦਾਰ ਨੇ, ਉੱਚੀਆਂ ਕਲਾਸਾਂ 'ਚ ਪੜ੍ਹਦੇ, ਨੌਕਰੀਆਂ ਕਰਦੇ, ਉਹਨਾਂ ਕੋਲ ਮੋਬਾਇਲ ਹੋਣਾ ਚਾਹੀਦਾ। ਪਰ ਸਭ ਤੋਂ ਜ਼ਿਆਦਾ ਕਲੇਸ਼ ਦੀ ਜੜ੍ਹ ਵੀ ਮੋਬਾਇਲ ਹੀ ਹੈ। ਝਗੜੇ ਇਹਦੇ ਨਾਲ ਹੀ ਪੈਂਦੇ ਨੇ। ਇਹਦੇ ਉੱਤੇ ਜਿਹੜੀ ਫੇਸਬੁੱਕ ਹੈ ਨਾ, ਮੈਂ ਤਾਂ ਉਹਨੂੰ ਕਲੇਸ਼ ਬੁੱਕ ਕਹਿੰਦਾ ਹੁੰਦਾ, ਹੈ ਹੀ ਕਲੇਸ਼ ਬੁੱਕ। ਉਹਨੂੰ ਖੋਲ੍ਹ ਕੇ ਵੇਖ ਲਓ, ਲੋਕਾਂ ਦੇ ਝਗੜੇ ਥੱਲੇ ਕਮੈਂਟ ਪੜ੍ਹ ਕੇ ਵੇਖੋ ਤੁਸੀਂ, ਸਭ ਕਲੇਸ਼। ਉਹਦਾ ਨਾਂ ਫੇਸਬੁੱਕ ਨਹੀਂ, ਕਲੇਸ਼ ਬੁੱਕ ਹੈ।
ਔਰ ਮੋਬਾਈਲਾਂ ਦੇ ਝਗੜੇ ਐਸੇ ਨੇ, ਜਦੋਂ ਆਪਣੀ ਧੀ ਬੱਚੀ ਦਾ ਵਿਆਹ ਕਰੋ, ਦਾਜ ਵਿੱਚ ਤੁਹਾਡੇ ਕੋਲ ਪੈਸਾ ਆ, ਬੇਸ਼ੱਕ ਸੋਨਾ ਦਿਓ, ਜੋ ਮਰਜ਼ੀ ਆਪਣੀਆਂ ਧੀਆਂ ਨੂੰ ਦਿਓ। ਹਰ ਮਾਂ ਪਿਓ ਆਪਣੇ ਪੁੱਤ ਧੀਆਂ ਦੇ ਲਈ ਕਮਾਉਂਦਾ ਹੈ, ਪੁੱਤਾਂ ਧੀਆਂ ਨੂੰ ਦਿੰਦਾ ਹੈ, ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਆਪਣੀ ਧੀ ਨੂੰ ਵਿਆਹੁਣ ਲੱਗਿਆਂ ਮੋਬਾਈਲ ਨਾ ਨਾਲ ਦਿਓ। ਇਹ ਮੋਬਾਈਲਾਂ ਦਾ ਦਾਜ ਕਲੇਸ਼ ਪਾਉਂਦਾ ਹੈ। ਹਾਂ, ਆਪਣੇ ਘਰ ਗਈ ਹੈ, ਉਹ ਲੈ ਲੈਣ ਉੱਥੇ ਜਾ ਕੇ, ਆਪਣਾ ਨੰਬਰ ਲੈਣ, ਮੋਬਾਈਲ ਰੱਖਣ, ਕੌਣ ਕਹਿੰਦਾ? ਕਿਉਂਕਿ ਇਹ ਰਿਸ਼ਤੇ ਅਜੇ ਸ਼ੁਰੂਆਤ ਵਿੱਚ ਕੱਚੇ ਹੁੰਦੇ ਨੇ। ਸ਼ਾਇਦ ਇਹ ਗੱਲ ਤੁਹਾਡੇ ਪਕੜ ਵਿੱਚ ਆਵੇ ਜਾਂ ਨਾ ਆਵੇ, ਗੁਰੂ ਕਿਰਪਾ ਕਰੇ। ਗੁਰੂ ਘਰਾਂ ਵਿੱਚੋਂ ਇਹ ਸਿੱਖਿਆ ਮਿਲਣੀ ਚਾਹੀਦੀ ਹੈ। ਤੁਸੀਂ ਘਰ 'ਚ ਦਹੀਂ ਜਮਾਉਂਦੇ ਹੋ ਨਾ ਬੀਬੀਓ, ਤੇ ਜੇ ਦੁੱਧ ਨੂੰ ਝਾਗ ਲੱਗ ਕੇ ਭਾਂਡਾ ਦੁਬਾਰਾ ਦੁਬਾਰਾ ਹਿਲਾਈ ਜਾਓ, ਢੱਕਣ ਚੁੱਕ ਕੇ ਦੇਖੀ ਜਾਓ, ਦਹੀਂ ਨਹੀਂ ਜੰਮਦਾ, ਉਹਨੂੰ ਟਿਕਾਉਣਾ ਪੈਂਦਾ। ਬੂਟਾ ਲਾਇਆ, ਉਹਨੂੰ ਪੱਟ ਕੇ ਫਿਰ ਦੂਜੇ ਦਿਨ ਹੋਰ ਥਾਂ ਤੇ ਲਾ ਦਿਓ, ਤੀਜੇ ਦਿਨ ਹੋਰ ਥਾਂ ਤੇ ਲਾ ਦਿਓ, ਉਹਦੀ ਜਗ੍ਹਾ ਨਾ ਪੱਕੀ ਕਰੋ, ਉਹ ਕਦੇ ਵੀ ਵਧੇ ਫੁੱਲੇਗਾ ਨਹੀਂ। ਇੱਦਾਂ ਇਹ ਰਿਸ਼ਤੇ ਕੱਚੇ ਹੁੰਦੇ ਨੇ। ਇਹਦੇ ਵਿੱਚ ਮਾੜੀ ਜਿਹੀ ਵੀ ਸ਼ੱਕ ਆ ਜਾਏ, ਸਾਰੀ ਉਮਰ ਲਈ ਜ਼ਿੰਦਗੀ ਨਰਕ ਬਣ ਜਾਂਦੀ ਹੈ। ਇਸ ਲਈ ਇਹਨਾਂ ਮੋਬਾਈਲਾਂ ਤੋਂ ਥੋੜ੍ਹਾ ਜਿਹਾ ਦੂਰੀ ਬਣਾਉਣੀ ਚਾਹੀਦੀ ਹੈ। ਆਪਣੇ ਘਰ ਆਪਣਾ ਨੰਬਰ ਲੈਣ, ਆਪਣਾ ਮੋਬਾਈਲ ਲੈਣ, ਗੱਲ ਤਾਂ ਮਾਂ ਪਿਓ ਨਾਲ ਹੀ ਕਰਨੀ ਹੈ। ਨਵੇਂ ਰਿਸ਼ਤਿਆਂ ਵਿੱਚ ਥੋੜ੍ਹੀ ਜਿਹੀ ਆਈ ਹੋਈ ਸ਼ੱਕ ਵੀ ਰਿਸ਼ਤਿਆਂ ਨੂੰ ਵਿਗਾੜ ਦਿੰਦੀ ਹੈ। ਇੱਕ ਵਿਦਵਾਨ ਲਿਖਦਾ ਹੈ, ਸਾਧ ਸੰਗਤ ਸੁਣਿਓ ਧਿਆਨ ਨਾਲ, ਐਸ ਅੱਖ ਨਾਲ ਤੁਸੀਂ, ਇੱਕ ਅੱਖ ਨਾਲ, ਹੁਣ ਛੋਟੀ ਜਿਹੀ ਅੱਖ ਹੈ, ਕਿੰਨੀ ਕੁ ਵੱਡੀ, ਇੰਨੀ ਕੁ ਤਾਂ ਅੱਖ ਹੈ, ਇਹਨਾਂ ਦੋ ਅੱਖਾਂ ਨਾਲ ਕਿੰਨੇ ਬੰਦੇ ਨਜ਼ਰ ਆ ਰਹੇ ਤੁਹਾਨੂੰ, ਕਿੰਨੀਆਂ ਗੱਡੀਆਂ ਨਜ਼ਰ ਆ ਰਹੀਆਂ ਨੇ, ਕਿੰਨੇ ਮੀਲ ਤੱਕ ਦੂਰ ਵੇਖ ਲੈਂਦੇ ਹੋ। ਤੇ ਜੇ ਅੱਖ ਵਿੱਚ ਮਾੜਾ ਜਿਹਾ ਰੇਤ ਦਾ ਕਿਣਕਾ ਪੈ ਜਾਏ ਨਾ ਉੜ ਕੇ, ਮਾੜਾ ਜਿਹਾ, ਮਾੜਾ ਜਿਹਾ ਕੱਖ ਉੜ ਕੇ ਪੈ ਜਾਏ ਥੱਲਿਓਂ, ਇਹਨੂੰ ਦਿਸਣਾ ਬੰਦ ਹੋ ਜਾਂਦਾ। ਇੱਦਾਂ ਰਿਸ਼ਤਿਆਂ ਵਿੱਚ ਜ਼ਿੰਦਗੀ ਦੇ ਤਮਾਮ ਸੁੱਖ ਨੇ, ਪਰ ਸਿੱਖੋ ਯਾਦ ਰੱਖਿਓ, ਮਾੜਾ ਜਿਹਾ ਸ਼ੱਕ ਦਾ ਕਿਣਕਾ ਪੈ ਜਾਏ, ਜ਼ਿੰਦਗੀ ਨਰਕ ਬਣ ਜਾਂਦੀ ਹੈ। ਤਾਂਹੀਓ ਗੁਰੂ ਨੇ ਹੁਕਮ ਕੀਤਾ, ਸਿੱਖਾ ਤੇਰਾ ਘਰ ਸਵਰਗ ਬਣਿਆ ਰਵੇ, ਤੂੰ ਘਰ ਵਿੱਚ ਨਾਮ ਦ੍ਰਿੜ ਕਰਿਆ ਕਰ। ਜਿਸ ਘਰ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਗੁਰੂ ਦਾ ਨਾਮ ਜਪਿਆ ਜਾਂਦਾ ਹੈ, ਗੁਰੂ ਦਾ ਇਤਿਹਾਸ ਸਿੱਖਾਂ ਨੂੰ ਯਾਦ ਹੈ, ਉਸ ਘਰ ਦੇ ਅੰਦਰ ਕਦੇ ਕਲ ਕਲੇਸ਼ ਨਹੀਂ ਬਣਦਾ, ਉਹ ਘਰ ਸਵਰਗ ਬਣ ਜਾਂਦਾ ਹੈ। ਕਿਤੇ ਲਿਖਿਆ ਹੋਇਆ ਹੈ, ਸਾਹਿਬ ਕਹਿੰਦੇ ਤੇਰੇ ਘਰ ਵਿੱਚ ਵੀ ਸੁੱਖ ਹੈ, ਬਾਹਰ ਵੀ ਸੁੱਖ ਹੈ, ਹਿਰਦੇ ਵਿੱਚ ਵੀ ਸੁੱਖ ਹੈ ਤੇ ਤਨ ਉੱਤੇ ਵੀ ਸੁੱਖ ਹੈ। ਕਦੋਂ? ਜਦੋਂ ਗੁਰੂ ਦਾ ਦਿੱਤਾ ਨਾਮ ਤੂੰ ਦ੍ਰਿੜ ਕਰ ਲੈ। ਰੋਜ਼ ਸਵੇਰੇ ਉੱਠਦਿਆਂ ਸਾਰ ਤੇਰਾ ਫਸਟ ਵਰਕ, ਪਹਿਲਾ ਕੰਮ ਐਵਰੀ ਡੇ ਇਹ ਹੋਣਾ ਚਾਹੀਦਾ, ਤੇਰੀ ਜ਼ੁਬਾਨ ਤੇ ਪਹਿਲਾਂ ਗੁਰੂ ਦਾ ਨਾਮ ਆਵੇ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।